ਸਾਡੇ ਮਾਨਯੋਗ ਐਸਐਸਪੀ ਸੋਪਟੇਲਾ ਸੁਰੀ ਵਰਨ ਫਰਮਾ ਆਈਪੀਐਸ ਅਤੇ ਡੀਐਸਪੀ ਰਾਜੇਤਰਾ ਸਰਵਾਰਨ ਜੀ ਦੀਆਂ ਹਦਾਇਤਾਂ ਮੁਤਾਬਕ ਸਾਨੂੰ ਸੂਚਨਾ ਮਿਲੀ ਸੀ ਜਿਹੜੀ ਇੱਕ ਬੰਦਾ ਜਿਹੜਾ ਪਲਵੀਸਟੇਨ ਤਾਨੋਕ ਦੇਗਾ ਤੋਂ ਜਿਹੜਾ ਮਤਲਬ ਗੁਲਾਬਨਗਰਵਾ ਰਹਿਣ ਵਾਲਾ ਇੱਕ ਖਰਾਬ ਜੀ ਟੰਡੀਕਰੋਂ ਲੈ ਕੇ ਆ ਰਿਹਾ ਅਸੀਂ ਸਿਨੀਅਰ ਅਫਸਰਾਂ ਦੇ ਧਿਆਨ ਤੇ ਲਿਆਉਂਦਾ ਤੁਹਾਡੀਆਂ ਆਪਣੀ ਸਾਡੀਆਂ ਟੀਮਾਂ ਮੈਂ ਸਾਡੇ ਐਸਟੀ ਮਂਦਰਪਾਲ ਦੀ ਟੀਮ ਨੇ ਬਹੁਤ ਵੱਡੀ ਕਾਮਯਾਬੀ ਨਿਭਾਈ ਜਦੋਂ ਇੱਕ ਜਿਹੜੀ ਆਲਟੋ ਕਾਰ ਪੀਬੀ 11 ਪੀ ਐਮ ਬਾੜੀ ਰੋਕਣ ਅਸੀਂ ਦਾ ਪਿੱਛਾ ਕੀਤਾ ਜਿਹਨੇ ਸਾਡੇ ਵੈਰੀਫੀਕਟਰ ਨੂੰ ਟੱਚ ਕਰਦਾ ਹੋਇਆ ਜਿਹੜਾ ਗੱਡੀ ਚਲਾ ਗਿਆ ਇਹ ਬਲਜਾਂ ਦੇ ਵਿੱਚੋਂ ਵੜਦਾ ਹੋਇਆ ਗਲਾਬਨਗਰ ਸਲੀਪਾ ਆਪਣੀ ਗੱਡੀ ਛੱਡ ਕੇ ਭੱਜ ਗਿਆ ਅਸੀਂ ਫਿਰ ਆਪਣੀ ਇੱਕ ਫਾਇਰ ਦੀ ਇਫੈਕਟੋਰੀ ਕਿਹਨੇ ਜਿਹਨੇ ਉਸ ਨੂੰ ਬੁਲਾਈ ਇਹਨਾਂ ਨੇ ਚੈੱਕ ਕੀਤਾ ਤੇ ਜੀ ইমরান ਤੁਹਾਨੂੰ ਬੱਧੀ ਕਾਮਯਾਬੀ ਜਿਹੜਾ ਮਿਲ ਜੇ ਉਹਦੇ ਦੇ ਵਿੱਚ 143 ਬੋਤਲਾਂ ਮਾਰਕਾ ਚੰਡੀਗੜ੍ਹ ਉਹਦੀ ਮਤਲਬ ਚੰਡੀਗੜ੍ਹ ਦੀ ਲਿਖਦੀ ਹੈ ਇਹ ਪੰਜਾਬ ਦੀ ਹੀ ਦੀ ਉਹ ਬਰਾਮਦ ਸਾਨੂੰ ਹੋਈ ਫਿਰ ਅਸੀਂ ਇਸ ਦੇ ਵਿੱਚ ਇੱਕ ਸੈਟ ਸੈਟ ਪਰਚਾ ਦੱਬ ਕੀਤਾ ਐਸ.ਆਰ. ਨੰਬਰ 5122 ਤੇ ਅਸੀਂ ਅੱਜ ਨੂੰ ਲਗ ਲਾਂਗੇ ਰੱਪੇ ਕੋੜ ਕੇ ਇਹਨੂੰ ਦੇਖਵਾ ਜਵਾਜੋ ਜੀ ਆਹੀ ਮਤਲਬ ਰਾਜਪਰੇ ਚੰਡੀਗੜ੍ਹੋਂ ਲਿਆ ਕੇ ਜਿਹੜਾ ਰਾਜਪਰੇ ਦੇਖਦਾ ਸੀਗਾ ਕਰਾਉ ਇਹ ਪਤਾ ਕਰ ਲੈ ਸਾਇਦ ਉੱਤੇ ਪਹਿਲਾਂ ਇੱਕ ਫਸਟਾ ਹੈ